ਲੋਕਸਭਾ ਚੋਣਾਂ ਨੂੰ ਲੈ ਕੇ ਇੰਡੀਆ ਗਠਜੋੜ ਵੱਲੋਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ 'ਚ ਜਿੱਤ ਹਾਸਲ ਕਰਨ ਲਈ ਮੀਟਿੰਗਾਂ ਕਰ ਮੰਥਨ ਕੀਤਾ ਜਾ ਰਿਹਾ ਤਾਂ ਜੋ ਭਾਜਪਾ ਨੂੰ ਸੱਤਾ ਤੋਂ ਹਟਾਇਆ ਜਾ ਸਕੇ। ਪਰ ਜਿੱਥੇ ਭਾਜਪਾ ਨੂੰ ਸੱਤਾ ਤੋਂ ਹਟਾਉਣ ਲਈ ਇੰਡੀਆ ਗਠਜੋੜ ਵੱਲੋਂ ਬੈਠਕਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਸਿਆਸੀ ਪੰਡਤਾਂ ਵੱਲੋਂ ਪੰਜਾਬ 'ਚ ਇਸ ਗਠਜੋੜ ਦਾ ਕੀ ਅਸਰ ਪਵੇਗਾ, ਆਪਣੀ ਪ੍ਰਤੀਕਿਰਿਆ ਦਿੱਤੀ ਗਈ ਹੈ। ਇਹਨਾਂ ਸੰਬੰਧੀ ਸਿਆਸੀ ਪੰਡਤਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਚਾਹੇ ਭਾਰਤ ਦੇ ਵੱਖ-ਵੱਖ ਸਿਆਸੀ ਦਲਾਂ ਵੱਲੋਂ ਗਠਜੋੜ ਕਰ ਇੰਡੀਆ ਗਠਜੋੜ ਦਾ ਨਾਮ ਦਿੱਤਾ ਗਿਆ ਹੈ, ਪਰ ਪੰਜਾਬ 'ਚ ਇਸ ਗਠਜੋੜ ਦਾ ਉਲਟਾ ਅਸਰ ਵੇਖਣ ਨੂੰ ਮਿਲ ਸਕਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਸੀਟਾਂ ਦੀ ਵੰਡ ਕਰਕੇ ਚੋਣ ਲੜੇਗੀ ਤੇ ਇੰਡੀਆ ਗਠਜੋੜ ਨੂੰ ਇਸ ਦਾ ਨੁਕਸਾਨ ਹੋ ਸਕਦਾ ਹੈ।
ਪਹਿਲੀ ਗੱਲ ਤੇ ਇਹ ਹੈ ਕਿ ਆਪ ਔਰ ਕਾਂਗਰਸ ਦਾ ਗੱਠਜੋੜ ਨਹੀਂ ਹੋਣਾ, ਨਹੀਂ ਹੋਣਾ। ਅਗਰ ਹੋ ਸਕਦਾ ਹੈ, ਸੰਭਵ ਹੋ ਸਕੇ, ਤੇ ਫਿਰ ਕਾਂਗਰਸ ਨੂੰ ਨੁਕਸਾਨ ਹੋਏਗਾ ਇਸ ਦਾ। ਕਾਂਗਰਸ ਇੱਕ ਸੰਗਠਨ ਹੈ, ਆਪ ਸੰਗਠਨ ਨਹੀਂ ਹੈ। ਆਪ ਕੋਲ ਕਾਰਜਕਰਤਾ ਨਹੀਂ ਹੈ। ਆਪ ਕੋਲ ਲੀਡਰ ਹੋ ਸਕਦੇ ਨੇ ਲੇਕਿਨ ਕਾਰਜਕਰਤਾ ਨਹੀਂ ਹੈ। ਕਾਂਗਰਸ ਇੱਕ ਸੰਗਠਨ ਹੈ, ਕਾਂਗਰਸ ਕੋਲ ਕਾਰਜਕਰਤਾ ਹੈ, ਕਾਂਗਰਸ ਇੱਕ ਜਮਾਤ ਹੈ, ਕਾਂਗਰਸ ਦੇ ਪਿੱਛੇ ਇੱਕ ਇਤਿਹਾਸ ਹੈ। ਇਸ ਕਰਕੇ ਅਗਰ ਦੋਨਾਂ ਦਾ ਗਠਬੰਧਨ ਹੁੰਦਾ ਤੇ ਕਾਂਗਰਸ ਨੂੰ ਨੁਕਸਾਨ ਹੋਏਗਾ, ਕਿਉਂਕਿ ਆਪ ਸੱਤਾ 'ਚ ਹੈ, ਸੱਤਾ 'ਚ ਰਹਿਣ ਵਾਲੀ ਪਾਰਟੀ ਨੇ ਜ਼ਿਆਦਾ ਸੀਟਾਂ ਮੰਗਣੀਆਂ, ਉਹ ਸੀਟਾਂ ਮਿਲਣੀ ਨਹੀਂ ਔਰ ਇਸ ਤਰੀਕੇ ਦੇ ਨਾਲ ਕਾਂਗਰਸ ਨੂੰ ਨੁਕਸਾਨ ਹੋਣਾ। ਦੂਸਰੇ ਪਾਸੇ ਸੱਤਾ ਪਕਸ਼ ਆਪ ਦੀ ਸਰਕਾਰ ਹੈ। ਆਪ ਦੀ ਸਰਕਾਰ ਨੇ ਜੋ ਜੋ ਵਾਅਦੇ ਕੀਤੇ ਸੀ ਲੋਕਾਂ ਨਾਲ, ਉਹ ਵਾਅਦੇ ਪੂਰੇ ਨਹੀਂ ਕੀਤੇ ਗਏ। ਰੇਤ ਬਜਰੀ ਦੀਆਂ ਕੀਮਤਾਂ ਅਸਮਾਨ ਤੇ ਛੂਹ ਰਹੇ, ਇੱਕ ਲੱਖ ਰੁਪਏ ਦਾ ਇੱਕ ਟਰੱਕ ਹੈ। ਕੌਣ ਆਦਮੀ ਆਪਣਾ ਘਰ ਬਣਾਏਗਾ? ਕਿਸ ਤਰੀਕੇ ਨਾਲ ਜਿੰਦਾ ਰਹੇਗਾ ਉਹ ਆਦਮੀ? ਆਪ ਇਸ ਵੱਲ ਧਿਆਨ ਦੇਵੇ। ਦੂਸਰਾ ਨਸ਼ਾ, ਕਮਾਲ ਦਾ ਨਸ਼ਾ, ਸਾਰੇ ਪਾਸੇ ਨਸ਼ਾ ਹੀ ਨਸ਼ਾ ਹੈ। ਤਸਕਰ ਫੜੇ ਜਾ ਰਹੇ ਨੇ, ਤਸਕਰ ਛੱਡੇ ਜਾ ਰਹੇ ਨੇ। ਗੈਂਗਸਟਰ ਜਿਹੜੇ ਸ਼ਰੇਆਮ ਗੋਲੀਆਂ ਮਾਰ ਕੇ ਭੱਜ ਜਾਂਦੇ ਨੇ, ਇਨਕਾਊਂਟਰ ਹੋ ਰਹੇ ਨੇ ਔਰ ਇਸ ਤਰੀਕੇ ਦੇ ਨਾਲ ਆਪ ਦੇ ਪ੍ਰਤੀ ਲੋਕਾਂ ਦੇ ਮਨ 'ਚ ਵਿਰੋਧ ਵੱਧਦਾ ਜਾ ਰਿਹਾ ਔਰ ਇਸ ਪ੍ਰਕਾਰ ਦੇ ਨਾਲ ਬਹੁਤ ਸਾਰਾ ਰੋਸ਼ ਲੋਕਾਂ ਦੇ ਮਨ ਦੇ ਅੰਦਰ ਆਪ ਸਰਕਾਰ ਦੇ ਪ੍ਰਤੀ ਹੈ। ਆਪ ਨੇ ਬੜੇ ਵਾਅਦੇ ਕੀਤੇ ਸੀ ਕਿ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਕੋਈ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ। ਸਾਰੇ ਮੁਲਾਜ਼ਮ ਕੱਚੇ ਕੱਚੇ ਫਿਰਦੇ ਪਏ ਨੇ। ਦਸ ਦਸ ਵੀਹ ਵੀਹ ਸਾਲ ਤੋਂ ਕੱਚੇ ਮੁਲਾਜ਼ਮ ਲੱਗੇ ਪਏ ਨੇ ਵੱਖ-ਵੱਖ ਅਦਾਰਿਆਂ 'ਚ, ਵੱਖ-ਵੱਖ ਡਿਪਾਰਟਮੈਂਟ 'ਚ। ਇੱਕ ਵੀ ਡਿਪਾਰਟਮੈਂਟ 'ਚ ਉਹ ਕੱਚਾ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ। ਵਿਚਾਰੇ ਪੰਜ ਪੰਜ ਦਸ ਹਜ਼ਾਰ ਹਜ਼ਾਰ 'ਚ ਆਪਣੀਆਂ ਰੋਜ਼ੀਆਂ ਰੋਟੀਆਂ ਕਮਾ ਰਹੇ ਨੇ। ਇਹ ਪੰਜਾਬ ਸਰਕਾਰ ਜੋ ਆਪ ਦੀ ਸਰਕਾਰ ਹੈ, ਸਾਰੇ ਪਾਸੇ ਢਿੱਲ ਮੁੱਲ ਲੂਸੀ ਨਾਲ ਚੱਲ ਰਹੀ ਹੈ। ਵਰਕਰ ਕੋਈ ਹੈ ਨਹੀਂ ਇਹਨਾਂ ਪਰ, ਆਰਗੇਨਾਈਜੇਸ਼ਨ ਕੋਈ ਹੈ ਨਹੀਂ। ਜਿਹੜਾ ਇੱਧਰੋਂ ਉੱਠਦਾ ਉਹ ਆਪਣੇ ਆਪ ਨੂੰ ਆਪ 'ਚ ਸ਼ਾਮਲ ਕਰ ਲੈਂਦਾ ਤੇ ਆਪਣਾ ਲੀਡਰ ਕਹਿਲਾਉਣ ਲੱਗ ਪੈਂਦਾ। ਓਰੀਜਨਲੀ ਜੇ ਦੇਖਿਆ ਜਾਵੇ ਤੇ ਕੋਈ ਆਰਗੇਨਾਈਜੇਸ਼ਨ ਆਪ ਕੋਲ ਹੈ ਨਹੀਂ।
ਦੇਖੋ ਜੀ, ਜਿੱਥੋਂ ਤੱਕ ਨੁਕਸਾਨ ਤੇ ਫਾਇਦੇ ਦੀ ਗੱਲ ਹੈ, ਕਈ ਵਾਰੀ ਵੱਡੇ ਲੀਡਰਾਂ ਦੇ ਅਹ, ਦਿਮਾਗ 'ਚ ਇਹ ਗੱਲ ਵੜਦੀ ਹੈ ਕਿ ਨਹੀਂ ਵੜਦੀ। ਵੈਸੇ ਤਾਂ ਬੜੇ ਸਮਝਦਾਰ ਤੇ ਸਿਆਣੇ ਲੋਕ ਨੇ, ਉਹ ਇਹਨਾਂ ਗੱਲਾਂ ਨੂੰ ਸਾਰਿਆਂ ਨੂੰ ਪਹਿਲੂਆਂ ਨੂੰ ਸਮਝ ਕੇ ਹੀ ਗੱਲ ਕਰਦੇ ਹੋਣਗੇ। ਜਿਹੜਾ ਇੱਕ ਸਰਲ ਮੈਥਮੈਟਿਕਸ ਨਿਯਮ ਆ ਨਾ ਜੀ, ਦੋ ਜਮਾ ਦੋ ਬਰਾਬਰ ਚਾਰ, ਤੇ ਰਾਜਨੀਤੀ ਵਿੱਚ ਇਹ ਵਾਲਾ ਮੈਥਮੈਟਿਕਸ ਕੰਮ ਨਹੀਂ ਆਉਂਦਾ ਕਿ ਦੋ ਵੋਟ ਉਹਦੇ ਤੇ ਦੋ ਵੋਟ ਇਹਦੇ, ਇਹ ਜੋੜ ਕੇ ਤੇ ਚਾਰ ਵੋਟ ਹੋ ਗਏ, ਐਦਾਂ ਨਹੀਂ ਹੁੰਦਾ। ਕਿਉਂਕਿ ਰਾਜਨੀਤੀ ਵਿੱਚ ਜਿਹੜਾ ਵੋਟ ਪੈਂਦਾ ਨਾ ਜੀ, ਉਹ ਇਮੋਸ਼ਨਸ ਨੂੰ, ਵਿਚਾਰਾਂ ਨੂੰ ਤੇ ਵਿਚਾਰਧਾਰਾ ਨੂੰ ਧਿਆਨ 'ਚ ਰੱਖ ਕੇ ਪੈਂਦਾ ਵਾ। ਕੋਈ ਇੱਕ ਵਕਤ 'ਚ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਸੱਤਾ ਵਿੱਚ ਆਈ ਸੀ ਤੇ ਕਾਂਗਰਸ ਦੇ ਵਿਰੋਧ ਦੇ ਵਿੱਚ ਉਹਦੇ ਵਿਰੁੱਧ ਕਰਪਸ਼ਨ ਦਾ ਬੜਾ ਵੱਡਾ ਚਾਰਜ ਲਗਾ ਕੇ ਤੇ ਆਪਣੇ ਆਪ ਨੂੰ ਇੱਕ ਇਮਾਨਦਾਰ ਤੇ ਕੱਟੜ ਇਮਾਨਦਾਰ ਲੋਕਾਂ ਦੇ ਇੱਕ ਸਮੂਹ ਕਹਿ ਕੇ ਸੱਤਾ ਵਿੱਚ ਆਈ ਸੀ। ਔਰ ਇੱਕ ਬੰਨੇ ਪੂਰੇ ਕਰਪਟਡ ਆਮ ਆਦਮੀ ਪਾਰਟੀ ਦੇ ਮੁਤਾਬਕ ਕਾਂਗਰਸ ਵਾਲੇ, ਤੇ ਕਾਂਗਰਸ ਵਾਲਿਆਂ ਦੇ ਮੁਤਾਬਕ ਇਹ ਉਹ ਲੋਕ ਸੀ ਜਿਹੜੇ ਹੁੜਦੰਗ ਪਾਉਂਦੇ ਨੇ, ਅਨਾਚਾਰ, ਅਤਿਆਚਾਰ ਤੇ ਦੁਰਾਚਾਰ ਦੇ ਹਾਮੀ ਨੇ, ਕਿ ਬਣਦੀਆਂ ਹੋਈਆਂ ਜਿਹੜੀਆਂ ਸੱਤਾ ਦੀਆਂ ਇੱਕ ਸੰਸਥਾਵਾਂ ਨੇ ਉਹਦੇ ਉੱਪਰ ਇਹ ਬਾਹਰ ਖਲੋ ਕੇ ਧਰਨੇ ਦੇਣ ਵਾਲੇ ਨੇ, ਪ੍ਰਦਰਸ਼ਨ ਕਰਦੇ ਨੇ, ਇਸ ਤਰੀਕੇ ਦੇ ਲੋਕ ਨੇ। ਦੋਨਾਂ ਦੇ ਵਿਚਾਰ ਸਾਲ ਪਹਿਲਾਂ ਐਦਾਂ ਦੇ ਸੀਗੇ, ਕਿਉਂਕਿ ਇਹ ਜਨਤਾ ਸਮਝਦੀ ਪਈ ਹੈ ਗੱਲਾਂ ਨੂੰ। ਤੇ ਇਸ ਕਾਰਨ ਮੈਂ ਜੋ ਸਮਝਣਾ ਕਿ ਜੇ ਇਹ ਇੰਜ ਦਾ ਕੋਈ ਇਕੁਏਸ਼ਨ ਬਣਦੀ ਹੈ ਤੇ ਦੋਨਾਂ ਦੇ ਵੋਟ ਕੋਲੈਬੋਰੇਟ ਹੋ ਜਾਣਗੇ, ਮੈਨੂੰ ਇੰਜ ਲੱਗਦਾ ਨਹੀਂ ਪਿਆ ਹੈ। ਔਰ ਹਾਲੀ ਮੇਰੇ ਖਿਆਲ ਬੀਤੇ ਕੱਲ ਨੂੰ ਹੀ ਇੱਥੋਂ ਦੇ ਰਹਿ ਚੁੱਕੇ ਸਨਮਾਨਯੋਗ ਵਿਧਾਇਕ ਸ਼੍ਰੀਮਾਨ ਅਮਿਤ ਵਿਜ ਜੀ ਨੇ ਵੀ ਕਿਹਾ ਕਿ ਅਸੀਂ ਆਪਣਾ ਇਲਾਕੇ ਦੇ ਵਿੱਚ ਲੋਕ ਸਭਾ ਦੀ ਤਿਆਰੀ ਜ਼ਬਰਦਸਤ ਕਰ ਰਹੇ ਹਾਂ, ਅਸੀਂ ਤੇਰਾਂ ਦੀ ਤੇਰਾਂ ਸੀਟਾਂ ਲੜਾਂਗੇ। ਹੁਣ ਅੰਦਰ ਖਾਤੇ ਇਹਨਾਂ ਦੀ ਆਪਸ 'ਚ ਕੀ ਖਿਚੜੀ ਪੱਕੇ ਕਰਦੀ ਹੈ ਮੈਂ ਨਹੀਂ ਜਾਣਦਾ, ਪਰ ਕਾਂਗਰਸ ਦਾ ਇੱਕ ਇੱਥੇ ਆਧਾਰ ਹੈ ਪੰਜਾਬ ਦੇ ਵਿੱਚ, ਤੇ ਉਹ ਆਪ ਪਾਰਟੀ ਨੂੰ ਜਿਹੜਾ ਵੋਟ ਮਿਲਿਆ ਉਹ ਕੇਜਰੀਵਾਲ ਸਾਹਿਬ ਦੇ ਜਿਹੜੀਆਂ ਅੱਠ ਗਰੰਟੀਆਂ ਪੰਜਾਬ ਨੂੰ ਦਿੱਤੀਆਂ ਗਈਆਂ ਸੀ ਉਹਦੇ ਆਧਾਰ ਤੇ ਕਿ ਇਮੋਸ਼ਨਲੀ ਵੋਟ ਮਿਲੇਦਾ। ਹੁਣ ਉਹ ਇਮੋਸ਼ਨਸ ਲੋਕਾਂ ਦੀ ਕਿੰਨੀ ਦੇਰ ਜਿੰਦਾ ਆ, ਹਾਲੀ ਹੈ ਕਿ ਨਹੀਂ ਹੈ, ਇਹ ਉਹਨਾਂ ਦੇ ਕਿਰਦਾਰ ਦੇ ਉੱਪਰ ਨਿਰਭਰ ਕਰੇਗਾ। ਉਹਨਾਂ ਨੇ ਜਿਸ ਤਰੀਕੇ ਦੀ ਪਰਫਾਰਮ ਕੀਤੀ ਹੈ ਸਰਕਾਰ, ਉਹਦੇ ਆਧਾਰ ਤੇ ਵੋਟਰਾਂ ਨੇ ਤੈਅ ਕਰਨਾ ਉਹਨਾਂ ਦਾ। ਪਰ ਕਾਂਗਰਸ ਦੇ ਕੋਲ ਇੱਕ ਆਪਣਾ ਨਿੱਜੀ ਵੋਟਰ ਹੈ ਜਿਹੜਾ ਉਹਨਾਂ ਦੇ ਨਾਲ ਹੈ, ਹਰ ਵੇਲੇ ਉਹਦੇ ਨਾਲ ਹੈ, ਹਰ ਸੁੱਖ ਦੁੱਖ ਦੀ ਘੜੀ 'ਚ ਉਹਦੇ ਨਾਲ ਉਹ ਵੋਟਰ ਹੈਗਾ। ਉਹਨਾਂ ਕੋਲ ਇੱਕ ਸਰਮਾਇਆ ਵੋਟਰਾਂ ਦਾ, ਤੇ ਉਹ ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਉਹ ਵੋਟਰਾਂ ਦਾ ਜਾਂ ਸਰਮਾਇਆ ਸਾਡੇ ਵੱਲ ਸ਼ਿਫਟ ਹੋ ਜੇ, ਤੇ ਕਾਂਗਰਸ ਇਹ ਸੋਚੇ ਕਰਦੀ ਹੈ ਕਿ ਆਮ ਆਦਮੀ ਪਾਰਟੀ ਦਾ ਵੋਟਰ ਸਾਡੇ ਵੱਲ ਸ਼ਿਫਟ ਹੋ ਜੇ। ਪਰ ਐਦਾਂ ਦੀ ਇਕੁਏਸ਼ਨ ਹੈ ਨਹੀਂ ਹੈ ਮੇਰੇ ਹਿਸਾਬ ਨਾਲ ਕਿਤੇ ਵੀ। ਇਸ ਕਾਰਨ ਜੇ ਇਹ ਕਿਹਾ ਜਾਏ ਕਿ ਵੀ ਇਹਦਾ ਨੁਕਸਾਨ ਜਾਂ ਫਾਇਦਾ, ਇਹ ਹੁਣ ਦੋਨੋਂ ਧਿਰਾਂ ਹੀ ਵੇਖਣਗੀਆਂ, ਪਰ ਮੈਨੂੰ ਹਿਸਾਬ ਨਾਲ ਦੇਖਿਆ ਜਾਏ ਕਿ ਕਾਂਗਰਸ ਦਾ ਇੱਥੇ ਇੱਕ ਅੱਛਾ ਆਧਾਰ ਹੈ। ਕਾਂਗਰਸ ਨੂੰ ਆਪਣੇ ਲੈਵਲ ਤੇ ਹੀ ਲੜਨਾ ਚਾਹੀਦਾ ਹੈ, ਨਾ ਕਿ ਦੋ ਤਿੰਨ ਸਾਲ ਦੀਆਂ ਉਹਦੀਆਂ ਕਮੀਆਂ ਨੂੰ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ 'ਚ, ਸਰਕਾਰ ਚਲਾਉਣ 'ਚ ਜਿਹੜੀਆਂ ਕਮੀਆਂ ਆਈਆਂ, ਮਾਈਨਿੰਗ ਦੇ ਸਮਝ ਲਓ, ਪ੍ਰਾਪਰਟੀ ਦੇ ਵਿੱਚ ਸਮਝ ਲਓ, ਹੋਰ ਜਿੱਧਰ ਕਿੱਧਰ ਵੀ ਸਮਝ ਲਓ, ਜਿਹੜੇ ਜਿਹੜੀਆਂ ਪਰਫਾਰਮ ਕਰਨ 'ਚ ਕਮੀਆਂ ਆਈਆਂ, ਉਹ ਕਮੀਆਂ ਦਾ ਸਾਰਾ ਡਿਸਕ੍ਰੈਡਿਟ ਵੀ ਕਾਂਗਰਸ ਨੂੰ ਨਾਲ ਲੈ ਕੇ ਹੀ ਚੱਲਣਾ ਪਵੇਗਾ। ਇਸ ਕਾਰਨ ਇਹ ਜੋ ਮੇਰੀ ਰਾਏ ਹੈ, ਵਿਅਕਤੀਗਤ ਰਾਏ ਹੈ, ਹੁਣ ਹੋਏਗਾ ਕਿਦਾਂ ਇਹ ਮੈਨੂੰ ਨਹੀਂ ਪਤਾ, ਪਰ ਮੈਂ ਜੋ ਸਮਝਦਾ ਕਿ ਵੀ ਜੇ ਕਾਂਗਰਸ ਇਕੱਲੇ ਹੀ ਚਲੇ ਮੈਦਾਨ ਦੇ ਵਿੱਚ ਤੇ ਜ਼ਿਆਦਾ ਫਤਿਹ ਕਰਕੇ ਆਏਗੀ।
ਸਾਨੂੰ ਤੇ ਹੈਰਾਨਗੀ ਹੈ ਕਿ ਵੀ ਥੱਲੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੈ ਸੱਤਾਧਾਰੀ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਰੋਜ਼ ਨਿੱਤ ਦਿਹਾੜੀ ਕੋਈ ਨਾ ਕੋਈ ਇਹਨਾਂ ਦਾ ਐਮਐਲਏ ਜਿਹੜਾ ਹੈ ਉਹ ਚੁੱਕ ਕੇ ਵਿਜੀਲੈਂਸ ਨੇ ਅੰਦਰ ਕੀਤੀ ਦਾ ਹੁੰਦਾ ਹੈ। ਇੱਕ ਦੂਜੇ ਨੂੰ ਗਾਲਾਂ ਕੱਢਦੇ ਪਏ ਆ ਬੁਰੀ ਤਰ੍ਹਾਂ। ਫਿਰ ਥੱਲੇਲੀ ਲੀਡਰਸ਼ਿਪ ਸਾਰੀ ਰੌਲਾ ਪਾਈ ਜਾਂਦੀ ਹੈ ਵੀ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਨਾਲ ਅਲਾਇੰਸ ਨਹੀਂ ਕਰਨਾ, ਅਸੀਂ ਇਕੱਲੇ ਲੜਨਾ। ਪਰ ਉਹ ਹਾਈ ਕਮਾਨ, ਜਿਹਨੂੰ ਇਹ ਹਾਈ ਕਮਾਨ ਕਹਿੰਦੇ ਆ, ਉਹ ਹਾਈ ਕਮਾਨ ਦੇ ਕੰਨਾਂ ਦੇ ਉੱਤੇ ਜੂੰ ਤੱਕ ਨਹੀਂ ਰੇਂਗ ਰਹੀ। ਹੁਣ ਸਮਝ ਨਹੀਂ ਆ ਰਹੀ ਵੀ ਕਿਹੜੇ ਮੂੰਹ ਦੇ ਨਾਲ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈ ਉਹ ਅਲਾਇੰਸ ਕਰੇਗੀ ਜਾਂ ਇਹਨਾਂ ਦੇ ਨਾਲ ਮੰਚ ਸਾਂਝੇ ਕਰੇਗੀ। ਚਲੋ, ਇਹਨਾਂ ਦਾ ਆਪਣਾ ਨਿੱਜੀ ਵਿਸ਼ੇ ਹੈ। ਬਾਕੀ ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਇਹ ਦੱਸ ਦਿਆਂ ਕਿ ਵੀ ਜਨਤਾ ਜਿਹੜੀ ਹੈ ਉਹ ਭਲੀ ਭਾਂਤੀ ਜਾਗਰਿਤ ਹੋ ਚੁੱਕੀ ਹੈ। ਜਿਸ ਤਰੀਕੇ ਦੇ ਨਾਲ ਇਹ ਦੋਨੋਂ ਭ੍ਰਸ਼ਟਾਚਾਰੀ ਆਪਣਾ ਅਲਾਇੰਸ ਕਰ ਰਹੇ ਹੈ ਤੇ ਜਿਸ ਤਰੀਕੇ ਦੇ ਨਾਲ ਇੰਡੀਆ ਨਾਮ ਦੇ ਉੱਤੇ I N D I A India ਰੱਖ ਕੇ ਇੱਕ ਅਲਾਇੰਸ, ਭ੍ਰਸ਼ਟਾਚਾਰੀਆਂ ਦੀ ਸਾਰੀ ਇੱਕ ਟੋਲੀ, ਜਿਹਨੂੰ ਇਹਨਾਂ ਨੇ ਇੰਡੀਆ ਦਾ ਨਾਂ ਦੇ ਕੇ ਆਪਣੇ ਆਪ ਨੂੰ ਇੱਕ ਰਾਜਨੀਤਿਕ ਮੰਚ ਤਿਆਰ ਕੀਤਾ ਨਵਾਂ। ਤੇ ਕੱਲ੍ਹ ਹੀ ਮੈਂ ਸੁਣ ਰਿਹਾ ਸੀਗਾ ਕਾਂਗਰਸ ਦੇ ਇੱਕ ਹੋਰ ਇਹਨਾਂ ਨੇ ਆਪਣੇ ਵਿਚਾਰ ਦਿੱਤੇ ਕਿ ਵੀ ਰਾਮ ਜਨਮ ਭੂਮੀ ਦੇ ਉੱਤੇ ਜਿਹੜਾ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਦਾ ਜਿਹੜਾ ਨਿਮੰਤਰਣ ਨੂੰ ਅਸਵੀਕਾਰ ਕਰਕੇ ਇਹਨਾਂ ਨੇ ਆਪਣਾ ਜਿਹੜਾ ਅੰਤਿਮ election ਹੈ ਦੋ ਹਜ਼ਾਰ ਚੌਵੀ ਦਾ, ਉਹਦੇ ਉੱਤੇ ਮੋਹਰ ਲਗਾਤੀ ਹੈ ਕਿ ਭਾਰਤ ਦੇਸ਼ ਦੀ ਜਨਤਾ ਨੇ ਹੁਣ ਇਹਨਾਂ ਨੂੰ ਇਸੇ ਚੀਜ਼ ਦਾ ਜਵਾਬ ਦੇਣਾ ਹੈ। ਤੇ ਹਿੰਦੂ ਰਾਸ਼ਟਰ ਜਿਹੜਾ ਹੈ, ਦੋ ਹਜ਼ਾਰ ਚੌਵੀ ਤੋਂ ਬਾਅਦ ਇਹਨਾਂ ਨੂੰ ਪਤਾ ਲੱਗੇਗਾ ਕਿ ਵੀ ਹਿੰਦੂਆਂ ਦੀ ਤਾਕਤ ਕੀ ਹੁੰਦੀ ਹੈ, ਕਿ ਵੀ ਅੱਜ ਇਹਨਾਂ ਨੇ ਸ਼ਰੇਆਮ ਜਿਹੜਾ ਹਿੰਦੂ ਸਮਾਜ ਤੇ ਰਾਮ ਮੰਦਿਰ ਦੇ ਨਿਯੋਤੇ ਨੂੰ ਸਵੀਕਾਰ ਕਰਕੇ ਆਪਣੀ ਸੋਚ ਜਗ ਜ਼ਾਹਿਰ ਕਰਤੀ ਹੈ। ਜ਼ਿਆਦਾ ਨਹੀਂ ਮੈਂ ਕਵਾਂਗਾ। ਜੈ ਹਿੰਦ, ਜੈ ਭਾਰਤ।